ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਛੇਕ। ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਤੂੰ ਮੌਤ ਦਾ ਤਾਂਡਵ ਨੱਚਿਆ, ਨਾ ਤੈਨੂੰ ਕੋਈ ਦਰੇਗ। ਤੇਰੇ ਟੈਂਕ ਵੀ ਉਸਨੇ ਫੁੰਡ ਤੇ, ਜਿਹਨੂੰ ਕਹਿੰਦੇ ਜਨਰਲ ਸ਼ਬੇਗ। ਤੂੰ ਮੱਥਾ ਲਾਇਆ ਉਸ ਤਖਤ ਨਾਲ, ਨਾ ਜਿਸ ਦਾ ਕੋਈ ਸ਼ਰੀਕ। ਉੱਥੇ ਮਰਦਾਂ ਵਾਂਗੂ ਜੂਝਿਆ, ਜਿਹਨੂੰ ਕਹਿੰਦੇ ਸਿੰਘ ਅਮਰੀਕ। ਅਗਲੀ ਗੱਲ ਅਖੀਰ ਤੇ 47 ਸ਼ਬਦ ਚਾਰ ਕੁ ਲਿਖੇ ਸਨ। ਉੱਥੇ ਲੜਿਆ ਚੇਲਾ ਮਰਦ ਦਾ, ਉੱਥੇ ਲੜਿਆ ਚੇਲਾ ਮਰਦ ਦਾ, ਤੇਰੇ ਥਰ ਥਰ ਕੰਬਣ ਕਰਨੈਲ। ਉਹ ਪੁੱਤ ਸੀ ਗੁਰੂ ਗੋਬਿੰਦ ਦਾ, ਜਿਹਨੂੰ ਕਹਿੰਦੇ ਸੰਤ ਜਰਨੈਲ। ਅੱਜ ਉਸ ਮਹਾਨ ਸ਼ਹੀਦਾਂ ਨੂੰ ਮੈਂ ਜਜ਼ਬਾਤ ਚ ਆ ਗਿਆ। ਸ਼ਹਾਦਤ ਦੇ ਇਸ ਦਿਹਾੜੇ ਤੇ ਪ੍ਰਣਾਮ ਵੀ ਹੈ ਤੇ ਮੈਂ ਕਹਿੰਦਾ, ਖੁਸ਼ਕਿਸਮਤ ਹੋ ਤੁਸੀਂ, ਸ਼ਹੀਦ ਹੋ ਗਏ। ਜੇ ਜਿਉਂਦੇ ਰਹਿੰਦੇ ਨੇ, ਸਿੱਖਾਂ ਨੇ ਤੁਹਾਨੂੰ ਰੋਲ ਕੇ ਰੱਖ ਦੇਣਾ ਸੀ। ਤੁਸੀਂ ਚੰਗੇ ਹੋ, ਅੱਗੇ ਮਿਲੇ ਵਢਾਈ।